ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਦੋਸਤੋ, ਅੱਜ ਗੱਲ ਕਰਾਂਗੇ ਗੋਲੀ ਚੱਲਦੀ ਗਈ ਨਾਵਲ ਦੇ ਭਾਗ 14ਵੇਂ ਬਾਰੇ। ਸੋ ਭਾਗ 13ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਸ਼ਾਮਾ ਅਮਲੀ ਹੁੰਦਾ ਹੈ, ਉਹਨੂੰ ਪੁਲਿਸ ਵਾਲੇ ਫੜ ਕੇ ਲੈ ਜਾਂਦੇ ਨੇ, ਜਿਹਨੇ ਮੰਗੋ ਨੂੰ ਚੱਕਿਆ ਹੁੰਦਾ ਹੈ। ਅੱਜ ਦੀ ਵੀਡੀਓ ਹੈ ਜਿਹੜੀ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਕਹਿੰਦੇ ਵੀ ਲਾਜਵੰਤੀ ਵਾਂਗ ਕੁਮਲਾਈ ਅਤੇ ਡਰੀ ਸਹਿਮੀ ਨਿਹਾਲੋ ਰਾਮ ਸਿੰਘ ਦੇ ਆਸਰੇ ਆਦਮਪੁਰ ਪਹੁੰਚ ਗਈ। ਉਸ ਦਾ ਵਾਪਸ ਆਦਮਪੁਰ ਆਉਣਾ ਕੋਈ ਮਾਮੂਲੀ ਗੱਲ ਨਹੀਂ ਸੀਗੀ, ਇਹ ਇੱਕ ਅਚੰਭਾ ਸੀ। ਪਿੰਡ ਦੀਆਂ ਸਾਰੀਆਂ ਇਸਤਰੀਆਂ ਉਸ ਨੂੰ ਵੇਖਣ ਆਈਆਂ, ਉਸ ਕੋਲੋਂ ਉਸ ਨਾਲ ਹੋਏ ਸਲੂਕ ਅਤੇ ਮੰਗੋ ਬਾਰੇ ਗੱਲਾਂ ਪੁੱਛਦੀਆਂ ਰਹੀਆਂ। ਨਿਹਾਲੋ ਦੀ ਜ਼ਬਾਨੀ ਜਦ ਪਿੰਡ ਵਾਲਿਆਂ ਨੂੰ ਪਤਾ ਲੱਗਾ ਕਿ ਸ਼ਾਮੇ ਅਮਲੀ ਨੇ ਹੀ ਨਿਹਾਲੋ ਤੇ ਮੰਗੋ ਨੂੰ ਚੁਕਵਾਇਆ ਸੀ ਤੇ ਡਾਕੂਆਂ ਨੂੰ ਉਸੇ ਸੱਦਿਆ ਸੀ, ਤਾਂ ਪਿੰਡ ਵਾਲੇ ਸਾਰੇ ਸ਼ਾਮੇ ਅਮਲੀ ਦੇ ਲਹੂ ਦੇ ਤਿਹਾਏ ਹੋ ਗਏ। ਉਸ ਨੂੰ ਕੁੱਤਿਆਂ ਕੋਲੋਂ ਤੁੜਵਾਇਆ ਜਾਵੇ, ਮੂੰਹ ਕਾਲਾ ਕਰਕੇ ਖੋਤੇ ਤੇ ਚੜ੍ਹਾ ਕੇ ਪਿੰਡ ਵਿੱਚ ਫੇਰਿਆ ਜਾਵੇ। ਬੇਈਮਾਨ ਨੇ ਪਿੰਡ ਨਾਲ ਦੁਸ਼ਮਣੀ ਕੀਤੀ, ਪਿੰਡ ਦੀ ਬੇਇੱਜ਼ਤੀ ਕਰਵਾਈ। ਇਸ ਤਰ੍ਹਾਂ ਲੋਕ ਭਾਂਤੋ ਭਾਂਤ ਬੋਲਦੇ ਸਨ। ਬੋਲਦੇ ਵੀ ਕਿਉਂ ਨਾ, ਸ਼ਾਮੇ ਅਮਲੀ ਨੇ ਕੀਤੀ ਵੀ ਤਾਂ ਬਹੁਤ ਭੈੜੀ ਸੀ। ਸਾਰੇ ਪੱਗ ਬੰਨ੍ਹ ਇੱਕ ਵਾਰ ਕ੍ਰੋਧ ਨਾਲ ਕੰਬ ਉੱਠੇ। ਉਹਨਾਂ ਨੇ ਖਿਆਲ ਕੀਤਾ ਕਿ ਪਿੰਡ ਤਾਂ ਕਦੀ ਜ਼ਰੂਰ ਆਵੇਗਾ, ਕਿਉਂਕਿ 20 ਕੁ ਵਿੱਘੇ ਭੌਂ ਵੀ ਉਸ ਦੇ ਕੋਲ ਸੀ, ਘਰ ਸੀ, ਭਾਜੜ ਸੀ। ਰਾਮ ਸਿੰਘ ਨੇ ਜੋ ਕੁਝ ਵਰਿਆਮ ਸਿੰਘ ਤੋਂ ਸੁਣਿਆ ਸੀ, ਸਭ ਕੁਝ ਨਿਹਾਲੋ ਨੂੰ ਦੱਸ ਦਿੱਤਾ। ਇਹ ਵੀ ਆਖਿਆ ਸੀ ਵੀ ਮੰਗੋ ਸ਼ਾਮੇ ਦੇ ਕੋਲ ਹੈ, ਉਹ ਪਤਾ ਨਹੀਂ ਕਿਹੜੇ ਪਿੰਡ ਨੂੰ ਲੈ ਗਿਆ, ਉਸ ਨੂੰ ਵਾਪਸ ਲਿਆਂਦਾ ਜਾਵੇਗਾ ਤੇ ਸ਼ਾਮੇ ਅਮਲੀ ਨੂੰ ਸੋਧ ਦਿੱਤਾ ਜਾਵੇਗਾ। ਨਿਹਾਲੋ ਨੇ ਜਿਉਂ ਦੀ ਤਿਉਂ ਸਾਰੀ ਗੱਲ ਆਪਣੀ ਮਾਸੀ ਨੂੰ ਦੱਸ ਦਿੱਤੀ। ਨਿਹਾਲੋ ਦੇ ਵਾਪਸ ਆ ਜਾਣ ਦੀ ਖਬਰ ਰਾਣੀਪੁਰ ਭੇਜੀ ਗਈ। ਉਸ ਦੀ ਮਾਤਾ, ਭਾਈ ਤੇ ਬਾਪ ਆਏ, ਨਿਹਾਲੋ ਨੂੰ ਮਿਲੇ। ਨਿਹਾਲੋ ਰੋਂਦੀ ਬੱਸ ਨਹੀਂ ਸੀ ਕਰਦੀ, ਉਹ ਸਹਿਮੀ ਤੇ ਡਰੀ ਹੋਈ ਸੀ। ਘਰਦਿਆਂ ਨੇ ਉਸ ਨੂੰ ਹੌਸਲਾ ਦਿੱਤਾ, ਉਸ ਤੋਂ ਘਿਰਨਾ ਨਾ ਕੀਤੀ। ਉਹ ਸਮਝਦੇ ਸਨ ਕਿ ਨਿਹਾਲੋ ਨਿਰਦੋਸ਼ ਸੀ। ਅਨਪੜ੍ਹਤਾ, ਜਹਾਲਤ ਤੇ ਅੰਗਰੇਜ਼ ਦੀ ਮਾੜੀ ਨੀਤੀ ਦੇ ਕਾਰਨ ਦੇਸ਼ 'ਚ ਮਾੜੇ ਲੋਕ ਪੈਦਾ ਹੋ ਗਏ ਸਨ, ਜਿਹੜੇ ਕੁਰਾਹੇ ਤੁਰੇ ਜਾਂਦੇ ਸਨ, ਜਿਨ੍ਹਾਂ ਨੂੰ ਦੇਸ਼ ਦੇ ਬੁਰੇ ਭਲੇ ਦਾ ਕੋਈ ਗਿਆਨ ਨਹੀਂ ਸੀ। ਕੀਮਤੀ ਜਵਾਨੀਆਂ ਗਵਾਉਂਦੇ ਜੇਲ੍ਹਾਂ ਤੇ ਜੰਗਲਾਂ ਵਿੱਚ ਰਹਿੰਦੇ ਸਨ। ਉਹਨਾਂ ਨੂੰ ਪਤਾ ਸੀ ਕਿ ਡਾਕੂ ਤੇ ਚੋਰ ਬਣਨਾ ਸਭ ਤੋਂ ਮਾੜੀ ਗੱਲ ਹੈ, ਕੁਕਰਮ ਹੈ, ਪਾਪ ਹੈ। ਜਦ ਵਰਿਆਮ ਸਿੰਘ ਦੇ ਬੰਦੇ ਮੰਗੋ ਤੇ ਸ਼ਾਮੇ ਨੂੰ ਲੱਭਣ ਗਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਮੰਗੋ ਤਾਂ ਕਪੂਰਥਲੇ ਦੇ ਸਦਰ ਥਾਣੇ ਪੁੱਜ ਗਈ ਤੇ ਅਮਲੀ ਨੂੰ ਛੱਡ ਦਿੱਤਾ ਗਿਆ ਸੀ। ਦਿਆਲਾ ਤੇ ਅਮਲੀ ਦੋਵੇਂ ਪੁਰਾਣੇ ਹੰਢੇ ਤੇ ਤਜਰਬੇਕਾਰ ਬੰਦੇ ਸਨ। ਦਿਆਲੇ ਦੇ ਉਪਜਾਊ ਦਿਮਾਗ ਨੇ ਪੁਲਿਸ ਨੂੰ ਆਖ ਦਿੱਤਾ ਵੀ ਸ਼ਾਮਾ ਤਾਂ ਮੂਰਖ ਹੈ, ਭਲਾ ਪੁਲਿਸ ਦੇ ਵੱਡੇ ਅਫਸਰਾਂ ਕੋਲੋਂ ਹੇਠਲੇ ਅਫਸਰਾਂ ਦੀ ਮਰਜ਼ੀ ਤੋਂ ਬਿਨਾਂ ਵੀ ਇਨਾਮ ਪ੍ਰਾਪਤ ਕੀਤਾ ਜਾਂਦਾ ਹੈ। ਮਤਲਬ ਕੀ ਹੈ ਤੇਰਾ ਓਏ ਆਖਣ ਤੋਂ? ਹਵਲਦਾਰ ਨੇ ਪੁੱਛਿਆ। ਹਵਲਦਾਰ, ਮਤਲਬ ਹੀ ਮੇਰਾ ਵੀ ਇਹ ਕਹੋ ਕਿ ਮੰਗੋ ਇੱਕ ਸ਼ੱਕੀ ਔਰਤ ਹੈ। ਕਿਵੇਂ? ਇਹ ਆਦਮਪੁਰ ਦੇ ਧਰਮ ਸਿਉਂ ਦੀ ਮਾਂ ਹੈ। ਕਿਉਂ ਏ ਸ਼ਾਮਿਆ, ਠੀਕ ਹੈ? ਹਵਲਦਾਰ ਨੇ ਸ਼ਾਮੇ ਅਮਲੀ ਵੱਲ ਧਿਆਨ ਨਾਲ ਕੀਤਾ ਤੇ ਉਸ ਨੂੰ ਪੁੱਛਿਆ। ਆਹੋ ਜੀ, ਸ਼ਾਮੇ ਨੂੰ ਆਖਣਾ ਹੀ ਪਿਆ। ਓਏ ਹਰਾਮੀਆ, ਤੂੰ ਤਾਂ ਇਸ ਦਾ ਨਾਂ ਸੰਤੋ ਦੱਸਦਾ ਦੀ। ਸ਼ਾਮੇ ਨੇ ਤਾਂ ਅਜੇ ਤੱਕ ਕੋਈ ਉੱਤਰ ਨਾ ਦਿੱਤਾ, ਪਰ ਦਿਆਲਾ ਬੋਲ ਪਿਆ, ਇਸ ਨੇ ਮੰਗੋ ਨੂੰ ਕਪੂਰਥਲੇ ਕਪਤਾਨ ਸਾਹਿਬ ਦੇ ਪੇਸ਼ ਕਰਨਾ ਹੈ, ਇਹ ਤਾਂ ਧੋਖੇ ਨਾਲ ਫੜ ਕੇ ਲਿਆਇਆ। ਉਹ ਜੀ ਨਾ ਇਹ ਇਸ ਦਾ ਆਸ਼ਕ ਹੈ ਤੇ ਨਾ ਵੈਲੀ। ਗੱਲ ਤਾਂ ਸਹੀ ਇਹ ਹੈ, ਅੱਗੇ ਤੁਸੀਂ ਹੁਕਮ ਕਰੋ ਜਿਵੇਂ ਜੀ ਤੁਸੀਂ ਚਾਹੋ। ਸ਼ਾਮਾ ਪੁਲਿਸ ਕੋਲੋਂ ਡਰ ਗਿਆ। ਅਮਲੀ ਤਾਂ ਥੋੜੇ ਦਿਲ ਦਾ ਬੰਦਾ ਸੀ, ਕੁਝ ਸੱਚ ਅਤੇ ਕੁਝ ਝੂਠ ਬੋਲ ਕੇ ਉਹ ਆਪ ਬਚ ਗਿਆ, ਪਰ ਮੰਗੋ ਪੁਲਿਸ ਦੇ ਹੱਥ ਆ ਗਈ। ਹਵਲਦਾਰ ਨੂੰ ਥਾਣੇਦਾਰ ਬਣਨ ਵਾਸਤੇ ਸੁਨਹਿਰੀ ਮੌਕਾ ਹੱਥ ਆ ਗਿਆ। ਉਹ ਖੁਸ਼ ਹੋ ਗਿਆ। ਦਿਆਲੇ ਤੇ ਸ਼ਾਮੇ ਨੂੰ ਛੱਡ ਕੇ ਮੰਗੋ ਨੂੰ ਨਾਲ ਲੈ ਕੇ ਥਾਣੇ ਵੱਲ ਤੁਰ ਪਿਆ। ਉਹ ਮੰਗੋ ਦਾ ਦਿਲ ਤਕੜਾ ਹੋ ਗਿਆ ਸੀ। ਉਸ ਨੂੰ ਆਪਣੇ ਆਪ ਤੇ ਭਰੋਸਾ ਸੀ ਕਿ ਉਹ ਆਪਣੇ ਪੁੱਤਰ ਜਾਂ ਬੱਬਰਾਂ ਬਾਰੇ ਕੁਝ ਨਹੀਂ ਦੱਸੇਗੀ, ਭਾਵੇਂ ਉਸ ਨੂੰ ਆਪਣੇ ਪਤੀ ਦੇ ਵਾਂਗ ਬਰਤਾਨਵੀ ਸਾਮਰਾਜੀ ਦੈਂਤਾਂ ਦੇ ਗੁੱਸੇ ਦਾ ਸ਼ਿਕਾਰ ਕਿਉਂ ਨਾ ਬਣਨਾ ਪਵੇ। ਉਹ ਇਸਤਰੀ ਸੀ, ਉਹ ਜ਼ਿੱਦ ਹੱਠ ਕਰ ਸਕਦੀ ਸੀ। ਸ਼ਾਮਾ ਝੂਠ ਬੋਲਦਾ ਹੈ, ਮੈਨੂੰ ਆਪਣੇ ਪੁੱਤਰ ਧਰਮੂ ਬਾਰੇ ਕੁਝ ਨਹੀਂ ਪਤਾ ਉਹ ਕੀ ਕਰਦਾ ਹੈ, ਨਾ ਬੱਬਰਾਂ ਦਾ ਪਤਾ ਹੈ ਉਹ ਕੌਣ ਨੇ। ਸ਼ਾਮਾ ਜ਼ਰੂਰ ਭੈੜਾ ਬੰਦਾ ਹੈ, ਇਹ ਮੈਨੂੰ ਕਈ ਚਿਰ ਤੋਂ ਚਾਦਰ ਪਾਉਣ ਲਈ ਆਖ ਰਿਹਾ, ਮੈਂ ਨਹੀਂ ਮੰਨੀ ਤਾਂ ਡਾਕੂਆਂ ਰਾਹੀਂ ਲੈ ਆਇਆ, ਇਹ ਡਾਕੇ ਮਰਵਾਉਂਦਾ ਹੈ। ਇਹ ਕੁਝ ਉਸ ਨੇ ਹਵਲਦਾਰ ਨੂੰ ਆਖਿਆ ਤੇ ਇਹੋ ਕੁਝ ਅੱਗੇ ਦੱਸਣਾ ਸੀ। ਪੁਲਿਸ ਭਾਵੇਂ ਉਸ ਨਾਲ ਸਖਤੀ ਦਾ ਵਰਤਾਓ ਕਰਨ ਜਾਂ ਨਰਮੀ ਦਾ, ਉਹ ਰਿਆਸਤ ਦੇ ਇੱਕ ਥਾਣੇ ਵਿੱਚ ਪਹੁੰਚਾਈ ਗਈ। ਹੁਣ ਉਧਰ ਸਰਦਾਰ ਬੰਤਾ ਸਿੰਘ ਧਾਮੀਆਂ 1900 ਵਿੱਚ ਜੰਮਿਆ ਸੀ ਤੇ ਉਹ 22-23 ਸਾਲ ਦਾ ਛੈਲਾ ਜਵਾਨ ਸੀ। ਫੌਜ ਵਿੱਚ ਨੌਕਰੀ ਵੀ ਕਰ ਚੁੱਕਿਆ ਸੀ, ਫਿਰ ਡਾਕੇ ਮਾਰਨ ਲੱਗ ਪਿਆ ਤੇ ਨਾਮੀ ਡਾਕੂ ਬਣ ਗਿਆ ਸੀ। ਉਹ ਅਮੀਰਾਂ ਦਾ ਧਨ ਲੁੱਟਦਾ ਤੇ ਔਰਤਾਂ ਦੇ ਗਹਿਣੇ ਖੋਹ ਲੈਂਦਾ, ਸਿਰਫ ਇਸ ਕਰਕੇ ਕਿ ਉਹ ਖੁੱਲ੍ਹਾ ਖਾਏ ਤੇ ਖਰਚੇ, ਉਦੋਂ ਹੋਰ ਉਸ ਦਾ ਕੋਈ ਮਨੋਰਥ ਨਹੀਂ ਸੀਗਾ। ਪਰ ਬੱਬਰਾਂ ਦੀ ਸੰਗਤ ਹੋ ਗਈ ਜਦੋਂ ਕਰਮ ਸਿੰਘ ਤੇ ਉਦੈ ਸਿੰਘ ਨੇ ਸਮਝਾਇਆ ਕਿ ਉਸ ਵਰਗੇ ਜਵਾਨਾਂ ਦੀ ਦੇਸ਼ ਨੂੰ ਲੋੜ ਹੈ, ਤਦ ਉਸ ਨੇ ਆਪ ਇੱਧਰੋਂ ਪੁੱਟ ਕੇ ਉੱਧਰ ਲਾ ਦਿੱਤਾ। ਬਰਤਾਨਵੀ ਸਾਮਰਾਜ ਭਾਰਤੀਆਂ ਨੂੰ ਪੈਰ-ਪੈਰ ਤੇ ਕੁਚਲਦਾ, ਨਿਰਾਦਰੀ ਕਰਦਾ ਤੇ ਗੁਲਾਮੀ ਦੇ ਸੰਗਲ ਨੂੰ ਘੜਦਾ ਸੀ। ਕਈ ਭੁੱਲਣ ਭਾਰਤੀ ਸਵਾਰਥ ਦੇ ਕੀਲੇ ਹੋਏ ਗੁਲਾਮੀ ਦੇ ਸੰਗਲਾਂ ਨੂੰ ਕਰੜਿਆਂ ਕਰਦੇ ਸਨ। ਉਹ ਦੇਸ਼ ਭਗਤਾਂ ਨੂੰ ਫੜਾ ਕੇ, ਮਰਵਾ ਕੇ ਜਾਂ ਫਾਹੇ ਲਗਵਾ ਕੇ ਮੁਰੱਬੇ ਪ੍ਰਾਪਤ ਕਰਦੇ ਸਨ। ਦੇਸ਼ ਭਗਤਾਂ ਨੇ ਬੰਤਾ ਸਿੰਘ ਨੂੰ ਸਮਝਾਇਆ ਕਿ ਡਾਕੇ ਮਾਰ ਕੇ, ਘਰ ਲੁੱਟ ਕੇ ਤੇ ਲੋਕਾਂ ਦਾ ਖੂਨ ਕਰਕੇ ਜੇ ਉਸਨੇ ਫਾਹੇ ਲੱਗਣਾ ਹੈ ਤਾਂ ਉਹ ਕਿਸੇ ਚੁਗਲ ਜਾਂ ਝੋਲੀ ਚੁੱਕ ਨੂੰ ਸੋਧ ਕੇ ਤੇ ਗੋਰਾ ਸਰਕਾਰ ਨੂੰ ਕਮਜ਼ੋਰ ਕਰਕੇ ਕਿਉਂ ਨਾ ਜੀਵਨ ਸਫਲ ਕਰੇ। ਦੇਸ਼ ਭਗਤੀ ਨੇਕੀ ਤੇ ਧਰਮ ਹੈ ਤੇ ਜਿਸ ਪ੍ਰਾਪਤੀ ਦਾ ਸੁਨਹਿਰੀ ਵਸੀਲਾ ਹੈ, ਪਰ ਡਾਕਾ ਬਦਨਾਮੀ ਹੈ। ਉਹ ਰਸਤੇ ਨੂੰ ਬਦਲ ਲਵੇ, ਉਹਨਾਂ ਦੇ ਨਾਲ ਮਿਲੇ, ਮਰੇ ਤਾਂ ਨਾਮ ਅਮਰ ਕਰਕੇ ਮਰੇ ਤਾਂ ਕਿ ਇਤਿਹਾਸ ਉਸ ਨੂੰ ਨਾ ਭੁੱਲੇ। ਜਵਾਨ ਦਿਲ ਉੱਤੇ ਗੱਲਾਂ ਅਸਰ ਕਰ ਗਈਆਂ। ਗੋਰੇ ਅਫਸਰ ਧੂਤ ਦਿਸੇ, ਲਹੂ ਪੀਂਦੀਆਂ ਜੋਕਾਂ ਨਜ਼ਰ ਆਈਆਂ। ਸੂਰਮੇ ਨੇ ਕਰਮ ਸਿੰਘ ਤੇ ਉਦੇ ਸਿੰਘ ਅੱਗੇ ਹਥਿਆਰ ਰੱਖ ਦਿੱਤੇ ਤੇ ਆਖਿਆ ਵੀ ਆਪਣੇ ਜਥੇ ਵਿੱਚ ਸ਼ਾਮਲ ਕਰ ਲਓ, ਮੈਂ ਪ੍ਰਤੱਗਿਆ ਕਰਦਾ ਕਿ ਦਲ ਦਾ ਹੁਕਮ ਮੰਨਾਂਗਾ, ਦੇਸ਼ ਨੂੰ ਸੁਤੰਤਰ ਕਰਾਉਣ ਵਾਸਤੇ ਜੀਵਨ ਤੱਕ ਵਾਰ ਦਿਆਂਗਾ। ਕਿਸੇ ਗਰੀਬ ਭਲੇ ਮਾਨਸ ਸ਼ਹਿਰੀ ਜਾਂ ਸਾਊ ਪੇਂਡੂ ਦੇ ਘਰ ਡਾਕਾ ਨਾ ਮਾਰਨਾ, ਨਾ ਕਿਸੇ ਦੀ ਨੂੰਹ ਧੀ ਵੱਲ ਮੰਦੀ ਨਜ਼ਰ ਰੱਖਣੀ। ਔਰਤ ਦਾ ਰੂਪ ਤੇ ਜੋਬਨ ਤੇਰੇ ਵਾਸਤੇ ਤੇਰੀ ਮਾਤਾ ਜਾਂ ਭੈਣ ਦਾ ਰੂਪ ਸਮਾਨ ਹੋਵੇਗਾ। ਜਿੰਨਾ ਚਿਰ ਸੁਤੰਤਰਤਾ ਦੀ ਲੜਾਈ ਲੜ ਰਹੇ ਹਾਂ, ਜੇ ਇਹ ਬਚਨ ਪਾਲਣਾ ਹੈ ਤਾਂ ਹਥਿਆਰ ਚੁੱਕ ਲੈ। ਵਾਹਿਗੁਰੂ ਤੇਰਾ ਆਸਰਾ ਬਣੇਗਾ। ਸਤਿਗੁਰ ਬੋੜੀ ਕਰਨ, ਤਨ ਮਨ ਤੇ ਧਨ ਸਭ ਕੁਝ ਪਾਰਟੀ ਦਾ ਹੋਵੇਗਾ। ਨੌਜਵਾਨ ਬੰਤਾ ਸਿੰਘ ਨੇ ਬਚਨ ਦੇ ਦਿੱਤਾ, ਹਥਿਆਰ ਚੁੱਕ ਲਏ। ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਉਸ ਦਾ ਨਵਾਂ ਜਨਮ ਹੋਇਆ ਹੋਵੇ।
ਅੱਗੇ ਉਹ ਲੋਕਾਂ ਦੇ ਘਰਾਂ ਦੀ ਦੌਲਤ ਦਾ ਖਿਆਲ ਕਰਦਾ ਸੀ, ਹੁਣ ਉਸ ਦੀਆਂ ਅੱਖਾਂ ਅੱਗੇ ਦੇਸ਼ ਨੂੰ ਸੁਤੰਤਰ ਕਰਾਉਣ ਦੀ ਲੜਾਈ ਦੀਆਂ ਰੰਗਾ ਰੰਗ ਝਾਕੀਆਂ ਨਜ਼ਰ ਆਈਆਂ। ਕਿਧਰੇ ਅਕਾਲੀ ਮੋਰਚਾ ਲੱਗਿਆ ਦਿਸਿਆ, ਕਿਧਰੇ ਕਾਂਗਰਸ ਵਾਲੇ ਸਿਵਲ ਨਾਫਰਮਾਨੀ ਕਰਦੇ ਹੋਏ ਕੈਦ ਹੁੰਦੇ ਨਜ਼ਰ ਆਏ, ਕਿਤੇ ਬੰਗਾਲ ਦੇ ਨੌਜਵਾਨ ਦਿਸੇ ਜਿਹੜੇ ਖੂਨੀ ਰਸਤੇ ਤੇ ਤੁਰ ਪਏ ਸਨ। ਜਦੋਂ ਉਸ ਨੂੰ ਸਰਦਾਰ ਕਿਸ਼ਨ ਸਿੰਘ ਗੜਗੱਜ ਜਥੇਦਾਰ ਅੱਗੇ ਪੇਸ਼ ਕੀਤਾ ਗਿਆ ਤੇ ਉਸ ਨੂੰ ਸੁਤੰਤਰਤਾ ਦੀ ਲੜਾਈ ਦਾ ਇਤਿਹਾਸ ਸੁਣਾਇਆ ਤਾਂ ਉਸ ਨੇ ਬੰਤਾ ਸਿੰਘ ਦੇ ਸਰੀਰ ਵਿੱਚ ਇੱਕ ਨਵਾਂ ਜੋਸ਼ ਲੈ ਆਂਦਾ। ਉਹ ਬੱਬਰ ਅਕਾਲੀ ਬਣ ਗਿਆ। ਉਸ ਨੇ ਇੱਕ ਦੋ ਝੋਲੀ ਚੁੱਕ ਸੋਧੇ। ਪੁਲਿਸ ਪਿੱਛਾ ਕਰਨ ਲੱਗੀ। ਕੀ ਹੋਇਆ? ਪੁਲਿਸ ਤਾਂ ਅੱਗੇ ਵੀ ਪਿੱਛਾ ਕਰਦੀ ਸੀ, ਉਹ ਤਾਂ ਕਤਲ ਦੇ ਡਾਕੂ ਤੇ ਪਹਿਲਾਂ ਵੀ ਸੀਗਾ। ਵਰਿਆਮ ਸਿੰਘ ਬੰਤਾ ਸਿੰਘ ਦੇ ਜਥੇ ਨਾਲ ਮਿਲ ਗਿਆ। ਦੋਵੇਂ ਵੀਰ ਮੁਕਾਬਲੇ ਦੇ ਫੌਜੀ ਸਨ, ਲਗਭਗ ਇੱਕੋ ਜਿਹੀ ਉਮਰ ਦੇ ਸਨ। ਉਹ ਸਰਦਾਰ ਕਿਸ਼ਨ ਸਿੰਘ ਦੇ ਹੁਕਮਾਂ ਦੀ ਉਸੇ ਤਰ੍ਹਾਂ ਪਾਲਣਾ ਕਰਨ ਲੱਗੇ ਜਿਵੇਂ ਇੱਕ ਫੌਜੀ ਆਪਣੇ ਅਫਸਰ ਦੇ ਹੁਕਮਾਂ ਦੀ ਪਾਲਣਾ ਕਰਦਾ ਹੈ, ਹੁਕਮ ਕਰਦਾ ਹੈ ਤੇ ਮਰਦਾ ਹੈ। ਜਮਸ਼ੇਰ ਰੇਲਵੇ ਸਟੇਸ਼ਨ ਹਾੜੀ ਦੀ ਹਰੀ ਫਸਲ ਵਾਲੀ ਭਾਗ ਭਰੀ ਧਰਤੀ ਦੀ ਹਿੱਕ ਤੇ ਸੀ। ਪਿੰਡ ਤੋਂ ਕੱਲਾ ਟਾਹਲੀਆਂ ਤੇ ਕਿੱਕਰਾਂ ਦੇ ਝੁੰਡ ਵਿੱਚ ਉਹ ਸਟੇਸ਼ਨ ਸੀ। ਸੂਰਜ ਦੀ ਲਾਲ ਟਿੱਕੀ ਅਲੋਪ ਹੋਣ ਦੇ ਨਾਲ ਹੀ ਗੱਡੀ ਦੇ ਇੰਜਣ ਦੀ ਸੀਟੀ ਵੱਜੀ। ਦੂਰ ਤੱਕ ਉਸ ਸੀਟੀ ਦੀ ਆਵਾਜ਼ ਸੁਣਾਈ ਦਿੱਤੀ। ਗੱਡੀ ਤਾਂ ਚਲੀ ਗਈ, ਹੋਰ ਕੋਈ ਗੱਡੀ ਅੱਧੀ ਰਾਤ ਤੋਂ ਪਹਿਲਾਂ ਨਹੀਂ ਸੀ ਆਉਣੀ। ਕੜਕਦੇ ਲੰਬੇ ਖੇਤਾਂ ਦੇ ਵਿਚਾਲੇ ਇੱਕ ਵੱਟ ਉੱਤੇ ਬੈਠੇ ਬੰਤਾ ਸਿੰਘ ਨੇ ਆਖਿਆ। ਉਸ ਦੇ ਲਾਗੇ ਵਰਿਆਮ ਸਿੰਘ ਧੁੱਗਾ ਬੈਠਾ ਸੀ। ਉਹ ਵਰਿਆਮ ਸਿੰਘ ਜਿਹੜਾ ਭਿਆਨਕ ਡਾਕੂ ਸੀ, ਉਹ ਉਸ ਵੇਲੇ ਵੀ ਡਾਕੂ ਦੇ ਰੂਪ ਵਿੱਚ ਸੀ, ਪਰ ਡਾਕਾ ਮਾਰਨ ਦਾ ਦ੍ਰਿਸ਼ਟੀਕੋਣ ਹੋਰ ਸੀ। ਸੋ ਦੋਸਤੋ, ਇਹ ਸੀ ਗੋਲੀ ਚੱਲਦੀ ਗਈ ਨਾਵਲ ਦਾ ਭਾਗ 14ਵਾਂ ਤੇ ਭਾਗ 15ਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।